ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਢੰਡਾਲ ਸਟੱਡ ਫਾਰਮ ਤੇ ਸਰਦੂਲਗੜ੍ਹ, ਤੇ ਅੱਜ ਤੁਹਾਨੂੰ ਮਿਲਾਉਣੇ ਆ ਬਾਈ ਤਾਰੀ ਨਾਲ। ਤੇ ਤਿੰਨ ਘੋੜੇ ਆ ਦੇਖ ਲਓ ਤੁਸੀਂ, ਪਹਿਲਾਂ ਨਾਗਦੇਵ, ਫਿਰ ਪਠਾਨ ਤੇ ਫਿਰ ਜੋਧਾ ਮੰਗਲ। ਆ ਜਾ ਵੀ ਕਰਨੇ ਆ ਘੋੜੇ ਵੀ ਦਿਖਾਉਣੇ ਆ ਦੋਸਤੋ ਤੁਹਾਨੂੰ, ਤੇ ਸਾਰੇ ਜਾਨਵਰ ਹੀ ਦਿਖਾਉਣੇ ਆ। ਬਾਈ ਨੇ ਫਾਰਮ ਪਾ ਰੱਖਿਆ ਸੋਹਣਾ, ਹਲੇ ਰੰਗ ਰੁੰਗ ਕਰਾਉਣ ਵਾਲਾ, ਨਵਾਂ ਨਵਾਂ ਹੀ ਬਣਾਇਆ। ਹੋਰ ਬਾਈ ਤਾਰੀ, ਹਲੇ ਫਾਰਮ 'ਚ ਹੀ ਫਿਰਦਾ ਬਾਈ, ਗੇੜਾ ਦਿੰਦਾ ਹੈ।
ਹਾਂ ਹਾਂ ਬਈ, ਹਾਂ ਹਾਂ, ਬਹੁਤ ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਹੋਰ ਠੀਕ ਆ ਬਾਈ? ਲੈ ਡੀਟੀ ਜੀ ਲਾ ਲਾ ਬਾਈ। ਆ ਜਾ ਫਿਰ ਆਪਾਂ ਆਪਣੇ ਮਿੱਤਰਾਂ ਨੂੰ ਦਿਖਾ ਕੇ ਪਹਿਲਾਂ ਜਾਨਵਰ, ਤੇ ਫੇਰ ਮਖਾ ਮਾਰਦੇ ਗੱਲਾਂ ਪਤਾ ਹੀ ਲੱਗੇ ਸਿੱਧਾ।
ਹਾਂਜੀ ਹਾਂਜੀ
ਇੱਧਰ ਕਿਹੜਾ ਫਿਰਦਾ? ਅੱਛਾ ਬਾਈ, ਹਲੇ ਨਮਾਈ ਜਾਂਦੇ ਸੀਗੇ ਇਹ ਆਪਣਾ ਆਹ ਨਾਗਦੇਵ ਨਾ।
ਹਾਂਜੀ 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 ਤਿਆਰੀ ਕਰੀ ਜਾਂਦੇ ਆ। ਹਾਂ,
ਆ ਜਾ ਫਿਰ ਪਹਿਲਾਂ ਇਹਨੂੰ ਦਿਖਾਉਣੇ ਆ, ਬਾਹਰ ਕੱਢ ਰੱਖਿਆ ਜਿਹੜੇ ਨੂੰ। ਹੂੰ
ਤੁਸੀਂ ਵੀ ਜਾਣ ਕੇ ਛਾਪਾ ਮਾਰਿਆ ਫਿਰ ਅਮਰ ਤਾਂ।
ਠੀਕ ਆ, ਛਾਪਾ ਮਾਰ ਕੇ ਮੈਂ ਕਿਹਾ ਦੇਖ ਕੇ ਕਿਵੇਂ ਆ, ਤਿਆਰੀ ਹੈਗੀ ਆ ਕਿ ਨਹੀਂ ਬਾਈ ਤਾਰੀ ਦੀ। ਹੂੰ ਇਹ ਬਾਈ ਆਪਣਾ ਆ ਗਿਆ ਨਾਗਦੇਵ ਹੈ। ਕਿੰਨੀ ਉਮਰ ਹੋ ਗਈ ਬਾਈ ਇਹਦੀ?
ਹਾਂਜੀ ਹਾਂਜੀ ਇਹ ਵੀਰੇ ਦੋ ਦੰਦ ਹੈਗਾ ਹਜੇ ਮੌਕੇ ਤੇ ਲੱਗ।
ਠੀਕ ਆ ਬਾਈ, ਦੋ ਦੰਦ ਦਾ ਹਾਲੇ।
ਹਾਂ, ਤਿੰਨ ਸਵਾ ਤਿੰਨ ਸਾਲ ਦਾ ਜੀ।
ਠੀਕ ਆ ਬਾਈ, ਤੇ ਕਿੰਨੀ ਹਾਈਟ ਲੈ ਗਿਆ ਤਾਰੀ ਬਾਈ ਇਹ?
ਹਾਂਜੀ, ਇਹਦੀ ਵੀਰੇ ਸਾਢੇ ਚੌਂਹਠ ਇੰਚ ਵਿੱਡਥ ਸਕੇਲ ਵਾਲੀ ਹੈ ਜੀ।
ਠੀਕ ਆ, ਸਾਢੇ ਚੌਂਹਠ ਇੰਚ ਵਾਟਰ ਸਕੇਲ ਵਾਲੀ ਹੋ।
ਹਾਂਜੀ ਹਾਂਜੀ, ਵਾਟਰ ਸਕੇਲ ਵਾਲੀ।
ਤੇ ਤਾਰੀ ਬਾਈ ਆਪਣਾ ਛੱਡਿਆ ਕੁਛ ਘੋੜੀਆਂ ਦੇ?
ਹਾਂ, ਇਹ ਪੰਜ ਸੱਤ ਕੁੜੀਆਂ ਛੱਡਿਆ ਗਿਆ ਵੀਰੇ, ਹੁਣ ਸਟਾਰਟ ਕਰਿਆ।
ਹੂੰ ਪੰਜ ਸੱਤ ਘੋੜੀਆਂ ਦੇ ਛੱਡਤਾ, ਚਾਲੂ ਕਰਤੀ ਸਰਵਿਸ।
ਹਾਂ ਹਾਂ, ਚਾਲੂ ਕਰਤੀ।
ਠੀਕ ਆ ਬਾਈ, ਤੇ ਬਾਕੀ ਭੌਰੀਆਂ ਭੂਰੀਆਂ ਕੰਨੀਆਂ ਤੋਂ ਓਕੇ ਰਿਪੋਰਟ ਹੈ ਨਾ।
ਬਿਲਕੁਲ ਬਿਲਕੁਲ ਓਕੇ ਬਾਈ ਜੀ।
ਤੇ ਕਿਹੜੀ ਲਾਈਨ ਕਿਹੜੀ ਹੈਗੀ ਬਾਈ?
ਕੱਲਾ ਇਹ ਸ਼ਾਮੇ ਘੋੜੇ ਦਾ ਆ ਗਿਆ ਵੀਰੇ, ਮਹਾਦੇਵ ਘੋੜੇ ਦਾ ਪੋਤਾ ਜੀ ਇਹ।
ਹੂੰ ਠੀਕ ਆ, ਸ਼ਾਮੇ ਘੋੜੇ ਦਾ ਮਹਾਦੇਵ ਘੋੜੇ ਦਾ ਪੋਤਾ।
ਤੇ ਹਾਂਜੀ ਹਾਂਜੀ, ਹਰਸ਼ਵਰਧਨ ਦਾ ਪੜਪੋਤਾ ਹੋ ਗਿਆ ਜੀ ਇਹ।
ਠੀਕ ਆ ਬਾਈ, ਹਰਸ਼ਵਰਧਨ ਦਾ ਪੜਪੋਤਾ ਹੋ ਗਿਆ।
ਹਾਂਜੀ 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 ਮਾਂ ਵਾਲੀ ਸਾਈਡ ਜੀ ਪੱਕਾ ਕਨਫਰਮ ਨਹੀਂ, ਵੈਸੇ ਆਪਾਂ ਨੂੰ ਦਾਨੇ ਦਾ ਕਹਿ ਕੇ ਦਿੱਤਾ ਸੀ ਬੰਦਿਆਂ ਨੇ, ਮਾਂ ਵੀ ਦਾਨੇ ਦੀ ਹੈ।
ਮਾਂ ਵਾਲੀ ਸਾਈਡ ਕਿਹੜੀ ਸੀ ਬਾਈ? ਹੂੰ
ਜਿਹੜਾ ਇਹਦਾ ਮੰਨ ਕੇ ਸ਼ਾਮਾ ਘੋੜਾ ਸੀ, ਉਹਦੀ ਮਾਂ ਡਾਇਰੈਕਟ ਪ੍ਰਭਾਤ ਦੀ ਸੀਗੀ।
ਠੀਕ ਆ ਬਾਈ। ਬਾਕੀ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ, ਮਜ਼ਬੂਤੀ ਮਜ਼ਬੂਤੀ ਬਹੁਤ ਆ ਘੋੜੇ 'ਚ ਹਨਾ ਬਾਈ।
ਹਾਂ
ਸੁੰਬਾ ਪੱਖੋਂ ਦੇਖ ਲਗੇ, ਗਰਦਨ ਪੱਖੋਂ ਦੇਖ ਲਗੇ, ਬਰੀਕੀ ਬਹੁਤ ਜ਼ਿਆਦਾ। ਕੰਨ ਕੰਨ ਵੀ ਛੋਟਾ ਜਿਹਾ ਬਾਈ ਹਨਾ।
ਹਾਂਜੀ ਹਾਂਜੀ, ਛੋਟਾ ਜੀ।
ਹੂੰ ਕੰਨ ਵੀ ਛੋਟਾ ਜਿਹਾ ਸੋਹਣਾ।
ਹੂੰ,
ਤੇ ਮਾਰਕਿੰਗ ਬਾਈ ਪੈਰ ਤਾਂ ਕਾਲੀ ਨੇ ਜਾਰੇ, ਕੱਲਾ ਫੁੱਲ ਫੁੱਲ।
ਬਸ ਕੱਲਾ ਕੱਲਾ ਫੁੱਲ ਆ ਬਾਈ ਮੱਥਾ। ਹਾਂਜੀ ਹਾਂਜੀ,
ਹੂੰ ਤੇ ਕੀ ਫੀਸ ਤੇ ਚੱਲੀ ਜਾਂਦਾ ਬਾਈ ਫਿਰ ਇਹ?
ਇਹਦਾ ਇੱਕੀ ਹਜ਼ਾਰ ਰੁਪਏ।
ਇੱਕੀ ਹਜ਼ਾਰ ਤੇ।
ਹਾਂਜੀ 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 ਹਾਂਜੀ
ਇਹ ਇੱਕੀ ਹਜ਼ਾਰ ਤੇ ਚੱਲੀ ਜਾਂਦਾ। ਤੇ ਆਜੋ ਬਾਈ ਹੁਣ ਆਪਾਂ ਦੂਜੇ ਵੀ ਮੁਰਾਦ ਕੇ ਆਪਣੇ ਦੋਸਤਾਂ ਨੂੰ ਟਰਾਈ। ਟੋਟਲ ਕਿੰਨੇ ਜਾਨਵਰ ਨੇ ਬਾਈ ਆਪਣੇ ਫਾਰਮ ਤੇ?
ਆਜੋ ਇੱਧਰ ਇੱਧਰ ਹੀ ਆਜੋ, ਇੱਦਾਂ ਦੀ।
ਐਂ ਦੀ ਚੱਲ ਵੜਦੇ ਆ।
ਹਾਂਜੀ
ਤੇ ਫਾਰਮ ਦਾ ਬਾਈ ਫਿਰ ਹਾਲੇ ਚੱਲੀ ਜਾਂਦਾ ਕੰਮ ਧੰਦਾ ਹੈ।
ਹਾਂ, ਚੱਲੀ ਜਾਂਦਾ ਵੀਰੇ, ਮਹੀਨੇ ਕੁ ਦਾ ਕੰਮ ਹਜੇ ਲੱਗ ਜੂਗਾ, ਮਹੀਨਾ ਕੁ ਹਜੇ ਚੱਲੀ।
ਹੂੰ ਫਾਰਮ ਵੀ ਦੇਖੋ ਦੋਸਤੋ ਕਿੱਡਾ ਸੋਹਣਾ ਬਣਾਇਆ ਬਾਈ ਨੇ ਸਾਰਾ ਬਾਈ, ਮਤਲਬ ਹਵਾਦਾਰ ਚਾਰੇ ਪਾਸੇ ਹਨਾ।
ਹਾਂਜੀ ਹਾਂਜੀ
ਤੇ ਇੱਕ ਬਈ ਆਹ ਕਨਸੈਪਟ ਵਧੀਆ ਲੱਗਾ ਵੀ ਹੁਣ ਇੱਕ ਤਾਂ ਆਪਾਂ ਵਿੱਚ ਦੇਖਣੇ ਫਾਰਮਦਾਰੀ ਬਈ, ਵੀ ਆਪਾਂ ਇਸ ਲੋਟ ਐ ਸਿੱਧੇ ਬਣਾ ਦਿੰਦੇ ਆ ਇੱਕ ਲਾਈਨ 'ਚ ਕਮਰੇ।
ਹਾਂਜੀ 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 ਹਾਂਜੀ
ਇਹ ਤੁਸੀਂ ਮਤਲਬ ਐ ਸੀ ਟਾਈਪ ਹੈ ਨਾ, ਸੀ ਸੀ।
ਹਾਂਜੀ ਹਾਂਜੀ ਇਹ ਨਾ ਕੀ ਕਾਰਨ ਸੀਗਾ ਵੀਰੇ ਅਮਰਤ, ਜਿਵੇਂ ਆਪਾਂ ਇੱਕ ਲਾਈਨ 'ਚ ਕਰਦੇ ਆਂ, ਜੇ ਹੁਣ ਇਹੀ ਕਮਰੇ ਬਾਰਾਂ ਤੇਰਾਂ ਕਮਰੇ ਇੱਕ ਲਾਈਨ 'ਚ ਹੁੰਦੇ ਤਾਂ ਇੱਕ ਤਾਂ ਜਗ੍ਹਾ ਜੋ ਜ਼ਿਆਦਾ ਘਿਰਦੀ, ਫਿਰ ਦੂਸਰੀ ਗੱਲ ਇਹ ਸਾਰਾ ਕੰਮ ਆਪਣਾ ਬੁੱਕਲ ਹੀ ਜਾਵੇ, ਇੱਕ ਬੰਦਾ ਇੱਥੇ ਬੈਠਾ ਹੈਗਾ, ਸਾਰਾ ਨਿਗਰਾਨੀ 'ਚ ਹੈ, ਹਰੇਕ ਜਾਨਵਰ ਨਿਗਰਾਨੀ 'ਚ ਹੈ।
ਹਾਂ ਹੂੰ ਹਾਂ ਹੂੰ ਹੂੰ ਸਹੀ ਗੱਲ ਆ ਬਈ, ਬੁੱਕਲ ਵਾਲਾ ਕੰਮ ਆ, ਬੁੱਕਲ 'ਚ।
ਹਾਂ ਵੀ ਬੁੱਕਲ ਜੀ 'ਚ ਕੰਮ ਆ ਗਿਆ ਸਾਰਾ, ਵੀ ਇਹ ਜ਼ਿਆਦਾ ਖੰਡਾਉਣ ਖੰਡਾਉਣ ਨਾਲੋਂ ਜੇ ਉਹਦੇ ਵਾਸਤੇ ਜਗ੍ਹਾ ਵੀ ਜ਼ਿਆਦਾ ਆਪਾਂ ਨੂੰ ਘੇਰਨੀ ਪੈਂਦੀ ਤੇ ਕਿੱਲਤ ਵੀ ਜ਼ਿਆਦਾ ਆਉਂਦੀ ਤੋਰੇ ਫੇਰੇ 'ਚ।
ਹੂੰ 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 ਬਾਈ ਉਹੀ ਗੱਲ, ਦਾਣੇ ਪਾਣੀ ਦਾ ਔਖਾ ਹੋ ਜਾਂਦਾ ਗੱਲ
ਹਾਂਜੀ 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 ਹੁਣ ਇੱਥੇ ਮੰਨ ਕੇ ਚਲੋ, ਇੱਥੇ ਜੇ ਇੱਕ ਬੰਦਾ ਵੀ ਮੌਕੇ ਤੇ ਕੋਈ ਫਾਰਮ ਦੇਣ, ਇੱਕ ਬੰਦਾ ਬੈਠਾ ਹੈਗਾ, ਉਹਦੇ ਸਾਰਾ ਬੁੱਕਲ ਚਾਹੀਏ ਕੰਮ। ਹਾਂਜੀ ਹਾਂਜੀ।
ਤੇ ਆਜੋ ਬਾਈ, ਪਹਿਲਾਂ ਆਪਾਂ ਆਪਣੇ ਘੋੜੇ ਦਿਖਾ ਦਈਏ ਦੋਨੇ ਨੁਕਰੇ ਘੋੜੇ ਦੋ ਹੋਰ ਆ ਬਾਈ ਕੋਲੇ ਦੋਸਤੋ। ਇਹ ਤਾਂ ਮਾਰਵਾੜੀ ਆ ਗਿਆ ਤੇ ਇਹ ਮਾਰਵਾੜੀ ਆਪਣੇ ਇੱਕੀ ਹਜ਼ਾਰ ਫੀਸ ਤੇ ਚੱਲੀ ਜਾਂਦਾ ਬਾਈ, ਹਨਾ?
ਹਾਂਜੀ, ਇੱਕੀ ਹਜ਼ਾਰ ਤੇ।
ਠੀਕ ਹੈ ਬਾਈ। ਤੇ ਇਸ ਤੋਂ ਬਾਅਦ ਆਪਣਾ ਜਿਹੜਾ ਝਖੇੜਾ ਬਾਈ ਵੱਡਾ ਜਿਹੜਾ ਹਨਾ, ਬਾਹਲਾ ਅੱਗ ਦੀ ਨਾਲ ਆ ਕਹਿੰਦੇ, ਉਹ ਉਹ ਦਿਖਾ ਗਿਆ ਆਪਣੇ ਮਿੱਤਰਾਂ ਨੂੰ ਕਿਹੜਾ?
ਇਹ ਆ ਸੀ।
ਆਹਾ, ਅੱਛਾ ਬਾਈ, ਇਹ ਕੱਢਦਾ ਅੱਗ ਹਨਾ?
ਹਾਂ।
ਹੂੰ, ਇਹਨੇ ਦੋਸਤੋ ਪਤੰਦਰ ਨੇ ਦੋ ਤਿੰਨ ਕਾਂਡ ਕਰਤੇ ਤੇ ਉਹ ਵੀ ਤੁਹਾਨੂੰ ਦੱਸਾਂਗੇ ਆਪਾਂ, ਇੰਟਰਵਿਊ 'ਚ ਦੱਸਾਂਗੇ ਕੀ ਗੱਲਬਾਤ ਬਣੀ। ਤੇ ਇਹ ਬਾਈ ਮਤਲਬ ਕਿੰਨੀ ਹਾਈਟ ਲੈ ਗਿਆ ਬਾਈ?
ਇਹਦੀ ਵੀਰੇ ਦੋ ਦੰਦ ਹੀ ਇਹ ਹੈ ਜੀ ਅਜੇ, ਸਵਾ ਕੁ ਤਿੰਨ ਸਾਲ ਦੇ ਲਗਭਗ ਇਹ ਹੈ ਤੇ ਨੈਟ ਛਿਆਹਠ ਇੰਚ ਹੈ ਵੀਰੇ ਇਹ।
ਨੈਟ ਵੇਟ ਛਿਆਹਠ ਇੰਚ ਹੋ ਗਿਆ ਬਾਈ।
ਬਿਲਕੁਲ।
ਤੇ ਦੋ ਦੰਦ ਆ ਹਲੇ। ਬਾਕੀ ਦੋਸਤੋ ਕੰਨ ਕੁੰਨੇ ਦਾ ਚੈੱਕ ਕਰੋ ਤੁਸੀਂ, ਕੰਨ ਪੂਰਾ ਐਨ ਕੁੰਡੀ ਦਾ।
ਇਹਦਾ ਬਾਪ ਵੀ ਅਮਰਤ ਆਪਣੇ ਕੋਲ ਹੀ ਸੀਗਾ।
ਠੀਕ ਆ ਬਾਈ, ਆਪਣੇ ਘਰ ਦਾ ਹੀ ਬਰੀਡ ਆ?
ਹਾਂ, ਇਹ ਵੀ ਆਪਣੇ ਘਰ ਦਾ ਬਰੀਡ ਹੈ। ਇਹਦੀ ਮਾਂ ਸਾਲੀ ਵਾਲੇ ਘੋੜੇ ਦੀ ਹੈ।
ਠੀਕ ਆ ਬਾਈ, ਮਾਂ ਸਾਲੀ ਵਾਲੇ ਘੋੜੇ ਦੀ ਸੀ।
ਜਿਹੜਾ ਦਾ ਬਾਪ ਜੀ ਉਹ ਡਾਇਰੈਕਟ ਬੋਰ ਵਾਲੇ ਘੋੜੇ ਦਾ ਸੀਗਾ, ਵੀ ਬੋਰ ਵਾਲਾ ਡਾਇਰੈਕਟ ਪੋਤਾ ਹੋ ਗਿਆ। ਉਨੀ ਗਰਮੀ ਆ, ਸਾਰਾ ਕੁਛ ਆ ਦੇਖ ਲਓ, ਇੱਕ ਮਿੰਟ ਨਹੀਂ ਰੁਕਣਾ ਇਹਨੇ, ਦੰਦੀਆਂ ਵੱਢ, ਬੁਰਾ ਹਾਲ।
ਠੀਕ ਆ ਬਾਈ, ਉਹੀ ਹਬੋਰ ਵਾਲੇ ਘੋੜੇ ਵਾਲਾ ਕੰਮ।
ਇੰਨਾ ਫਰਕ ਜ਼ਰੂਰ ਆ ਵੀ ਬੰਦੇ ਨੂੰ ਕੁਝ ਨਹੀਂ ਕਹਿੰਦਾ।
ਠੀਕ ਆ ਬਾਈ।
ਬੰਦੇ ਕੰਨਿਓ ਹਜੇ ਤੱਕ ਖੈਰ ਹੈ ਤੇ ਪਰ ਆਪਦੇ ਕੰਨ ਦਾ ਬੁਰਾ ਹਾਲ ਹੀ ਹੈ।
ਆਪਦੇ ਕੰਨੋਂ ਬੁਰਾ ਹਾਲ ਦੇਖੋ ਦੋਸਤੋ ਹਨਾ, ਦੰਦੀਆਂ ਆਪਦੇ ਵੱਢ ਰੱਖੀਆਂ ਤੇ ਬਸ ਗਰਮੀ ਹਬੋਰ ਵਾਲੇ ਖੂਨ ਦੀ ਆ।
ਹਾਂ, ਵਾ- ਗਰਮੀ।
ਬਾਕੀ ਉਹਦਾ ਵੱਡੀ ਗੱਲ ਆ ਵੀ ਉਹਦਾ ਪੋਤਾ ਆ ਗਿਆ।
ਹਾਂ, ਉਹਦਾ ਪੋਤਾ ਡਾਇਰੈਕਟ ਆ ਗਿਆ ਜੀ ਬਿਲਕੁਲ।
ਹੂੰ, ਡਾਇਰੈਕਟ ਪੋਤਾ ਆ ਗਿਆ ਬਾਈ। ਮਜ਼ਬੂਤੀ ਮਜ਼ਬੂਤੀ ਵੀ ਬੜੀ ਆ ਦੋਸਤੋ, ਸੁੰਬ ਚੈੱਕ ਕਰੋ ਹਨਾ, ਤੇ ਮਤਲਬ ਪੂਰਾ ਐਨ ਘੈਂਟ ਕੰਮ ਆ। ਹਾਈਟ ਬਾਈ ਛਿਆਹਠ ਇੰਚ ਹੋ ਗਈ ਇਹਦੀ?
ਹਾਂ, ਬਿਲਕੁਲ ਛਿਆਹਠ ਇੰਚ ਬਾਈ ਜੀ।
ਹੂੰ, ਤੇ ਕੁਛ ਘੋੜੀਆਂ ਤੇ ਬਾਈ ਇਹ ਵੀ ਛੱਡਤਾ?
ਹਾਂ, ਇਹ ਇਹ ਕਾਫੀ ਘੋੜੀਆਂ ਛੱਡਤਾ ਬਾਈ।
ਠੀਕ ਆ ਬਾਈ, ਕਿੰਨੀਆਂ ਘੋੜੀਆਂ ਤੇ ਛੱਡਤਾ ਬਾਈ?
ਇਹ ਤੇ ਲਗਭਗ ਵੀਰੇ ਤੋਂ ਤੀਹ ਪੈਂਤੀ ਘੋੜੀਆਂ ਦੇ ਲਗਭਗ।
ਹੂੰ, ਕਿ ਰਿਜ਼ਲਟ ਕਿੰਨੇ ਕੁ ਟਾਈਮ ਤੱਕ ਆ ਜਾਣੇ?
ਰਿਜ਼ਲਟ ਇਹਦੇ ਵੀਰੇ ਆਏ ਵੀ ਸੀਗੇ, ਆਪਣੇ ਫਾਰਮ ਤੇ ਘੋੜੀਆਂ ਸੂਈਆਂ ਸੀਗੀਆਂ ਪਹਿਲਾਂ ਪਹਿਲਾਂ ਆਪਣੇ ਫਾਰਮ ਤੇ ਛੱਡਿਆ ਸੀ।
ਠੀਕ ਆ ਬਾਈ।
ਬਸ ਉਹ ਰੌਲਾ ਕੀ ਹੈ ਜੀ ਹੁਣ ਨਾ, ਬਾਕੀ ਆਪਣਾ ਸਾਰੇ ਵੀਰਾਂ ਨੂੰ ਪਤਾ ਹੈ ਵੀ ਸੱਤ ਅੱਠ ਜਾਨਵਰ ਡੇਢ ਕੁ ਮਹੀਨੇ 'ਚ ਐਕਸਪਾਇਰ ਹੋ ਗਏ ਮੇਰੇ।
ਅੱਛਾ ਬਾਈ।
ਜਿਹਦੇ ਵਿੱਚ ਇਹਦੇ ਬੱਚੇ ਸੀਗੇ ਚਾਰ ਜੀ, ਜਿਹੜੇ ਮੰਨ ਕੇ ਚਲੋ ਕੁਆਲਿਟੀ ਦੇ ਬੱਚੇ ਸੀਗੇ, ਉਹ ਚਲੇ ਗਏ।
ਉਹੀ ਗੱਲ ਬਾਈ, ਜਦੋਂ ਮਾੜਾ ਟਾਈਮ ਆਉਣਾ ਹੁੰਦਾ ਹਨਾ ਕੁਝ ਵੀ, ਚਲੋ ਅ, ਕੋਈ ਗੱਲ ਨਹੀਂ ਬਾਈ, ਆਪਣੇ ਕੋਲ ਵਾਹਿਗੁਰੂ ਨੇ ਅੱਗੇ ਚਲੋ ਭਾਗ ਲਾ ਦੇਣੇ ਆ।
ਪਾਣੀ ਦੇ ਮਾਰੇ ਪਾਣੀ ਹਰੇ ਕਰਨਾ ਜੀ, ਇਹ ਤਾਂ ਕੋਈ ਗੱਲ ਨਹੀਂ, ਇਹ ਤਾਂ ਚੱਲਿਆ, ਜੇ ਨਫਾ ਇਹਨਾਂ ਨੇ ਦੇਣਾ ਘਾਟੇ ਵੀ ਇਹਨਾਂ ਨੇ।
ਹਾਂ, ਸਹੀ ਗੱਲ ਆ ਬਾਈ।
ਜਿਹੜਾ ਬੰਦਾ ਰੱਖੂਗਾ ਘੋੜੀਆਂ, ਉਹਨੂੰ ਘੋੜੀਆਂ ਦੇ ਘਾਟੇ ਪੈਣੇ ਆ। ਹੁਣ ਜਿਹਦੇ ਕੋਲ ਘੋੜੀ ਹੈ ਨਹੀਂ, ਉਹਨੂੰ ਘੋੜੀ ਦਾ ਘਾਟਾ ਕੀ ਪੈਣਾ ਹੈਗਾ, ਹਨਾ ਇਹਨਾਂ।
ਬਾਕੀ ਬਾਈ ਇਹਨਾਂ ਨੇ ਕਰਮ ਵਾਲਿਆਂ ਨੇ ਆਪਦੇ ਜੋਗਾ ਦਾ ਕਰ ਹੀ ਲਿਆ।
ਹਾਂ, ਬਿਲਕੁਲ ਜੀ ਬਿਲਕੁਲ। ਇਹ ਕੁਛ ਨਹੀਂ ਆਪਣੇ ਪੱਲੇ ਕੁਛ ਨਹੀਂ ਖਾਂਦੇ ਅਮਰਤੇ ਬਈ, ਆਪਦੇ ਕਰਮਾਂ ਦਾ ਆਪੇ ਖਾਂਦਾ। ਆਪਾਂ ਨੂੰ ਤਾਂ ਸਗੋਂ ਦਿੰਦੇ ਆ ਜਿਹੜੇ ਆਪਾਂ ਨੂੰ ਲੋਕਾਂ ਦਾ ਪਿਆਰ ਮਿਲਦਾ, ਇੱਜ਼ਤ ਮਿਲਦੀ ਹੈ, ਜਾਣ ਪਛਾਣ ਮਿਲਦੀ ਹੈ, ਬਸ ਉਹ ਚੀਜ਼ ਜਿਹੜੀ ਸਭ ਤੋਂ ਵੱਡੀ ਹੈਗੀ, ਆਪਣੇ ਪੱਲੇ ਕੁਛ ਨਹੀਂ ਖਾਂਦੇ ਘੋੜੇ।
ਹੂੰ, ਵੱਡੀ ਗੱਲ ਇਹ ਆ ਬਾਈ। ਤੇ ਬਾਕੀ ਦੋਸਤੋ ਬਣਤਰਾ ਬੁਣਤਰਾ ਤੁਸੀਂ ਸਾਰੀਆਂ ਚੈੱਕ ਕਰ ਲਓ ਹਨਾ, ਸੁਨੱਖਾਪਣ ਬਹੁਤ ਜ਼ਿਆਦੇ ਆ ਘੋੜੇ 'ਚ। ਤੇ ਇਹ ਬਾਈ ਫਿਰ ਕਿੰਨੀ ਫੀਸ ਤੇ ਚੱਲੀ ਜਾਂਦਾ ਤਾਰੀ?
ਇਹ ਵੀ ਇੱਕੀ ਹਜ਼ਾਰ ਤੇ।
ਇਹ ਵੀ ਇੱਕੀ ਹਜ਼ਾਰ?
ਹਾਂਜੀ, ਇਹ ਵੀ ਇੱਕੀ ਹਜ਼ਾਰ ਤੇ।
ਇੱਕੀ ਹਜ਼ਾਰ ਤੇ ਦੋਸਤੋ ਇਹ ਚੱਲੀ ਜਾਂਦਾ। ਤੇ ਬਾਕੀ ਕੋਈ ਵੀ ਭਰਾ ਜੇਕਰ ਇਹਦੇ ਤੋਂ ਸਰਵਿਸ ਲੈਣਾ, ਤਿੰਨ ਆਪਸ਼ਨਾਂ ਹੈਗੀਆਂ ਤੁਹਾਡੇ ਕੋਲੇ। ਜੇ ਮਾਰਵਾੜੀ ਤੋਂ ਲੈਣੀ ਹੈ, ਮਾਰਵਾੜੀ ਤੋਂ ਵੀ ਲੈ ਸਕਦਾ, ਨੁਕਰੇ ਵੀ ਬਾਈ ਕੋਲੇ ਦੋ ਹੈਗੇ। ਤੇ ਇਹ ਇਹ ਆਪਣਾ ਹੋਰ ਵਾਲੀ ਲਾਈਨ ਤੋਂ, ਦੂਜਾ ਕਿਹੜੀ ਲਾਈਨ ਚੋਂ ਆ ਗਿਆ ਬਾਈ ਆਪਣਾ?
ਦੂਸਰਾ ਹੀ ਸ਼ਕਤੀ ਦਾ ਆ ਗਿਆ ਜੀ ਆਪਣੇ ਕੋਲ।
ਹੂੰ, ਦੂਜਾ ਸ਼ਕਤੀ ਦਾ ਆ ਗਿਆ। ਤੇ ਕਿਸੇ ਨੇ ਗਰਮ ਮਤਲਬ ਗਰਮੀ ਵਾਲਾ ਬੱਚਾ ਪ੍ਰੋਡਿਊਸ ਕਰਾਉਣਾ ਤਾਂ ਉਹ ਇਹਦੇ ਤੋਂ ਲੈ ਸਕਦਾ ਬਈ ਸਰਵਿਸ?
ਹਾਂਜੀ ਹਾਂਜੀ, ਇਹਨੇ ਬਸ ਆਪਣੇ ਨਾ ਵੀਰੇ ਜ਼ਿਆਦਾਤਰ ਸੂਰੇ ਲੈਣ ਦੀਆਂ ਘੋੜੀਆਂ, ਤੇ ਜਿਹੜਾ ਕੰਨ ਥੋੜਾ ਜਿਹਾ ਪੋਲੇ ਰੱਖਦੇ ਆ, ਖੁੱਲੇ ਕਹਿ ਲਈ ਆਪਾਂ, ਉਹਨਾਂ ਤੇ ਮੈਨੂੰ ਐਕਸਪੈਰੀਮੈਂਟ ਤੌਰ ਤੇ ਛੱਡਿਆ ਸੀਗਾ ਆਪਣਾ ਇਹ ਵਛੇਰਾ।
ਠੀਕ ਹੈ ਬਾਈ।
ਤੇ ਬਾਈ ਸਾਰਿਆਂ ਦੇ ਬੱਚੇ, ਚਲੋ ਹੁਣ ਆਪਣੇ ਕੋਲ ਦਿਖਾਉਣ ਲਈ ਹੈ ਨਹੀਂ ਕੁਛ, ਵੀ ਸਾਰਿਆਂ ਦੇ ਕੁੰਡੀ ਵਾਲੇ ਕੰਨ ਮਿਲੇ ਨੇ ਜੀ।
ਠੀਕ ਹੈ ਬਾਈ, ਬੱਚਿਆਂ ਦੇ ਮਤਲਬ ਕੰਨ ਵਧੀਆ ਆਏ।
ਬਿਲਕੁਲ ਆਹੀ ਕੁਆਲਿਟੀ ਜਿਹੜੀ ਕੰਨਾਂ ਦੀ ਇਹਦੀ ਹੈ ਜੀ, ਆਹੀ ਸੇਮ ਕੁਆਲਿਟੀ ਛਾਪਦਾ ਜੀ। ਹਾਂਜੀ
ਬਾਈ। ਕੰਨਾਂ ਕੁੰਨਾ ਕੰਨ ਨੂੰ ਬਹੁਤ ਸ਼ੌਕੀਨ ਬਾਈ, ਛੋਟਾ ਜਿਹਾ ਕੰਨ ਤੇ ਸਪੌਟਲੈਸ ਆ ਬਾਈ ਬਿਲਕੁਲ।
ਬਾਈ ਕੋਈ ਥੋੜੇ ਮੋਟੇ ਜਿਹੇ ਹੈਗੇ ਆ ਕਿ ਦੇਖੋ ਆਪਣਾ ਝੂਠ ਮਾਰਨ ਵਾਲਾ
ਉਹ ਵੀ ਮਾੜੇ ਮੋਟੇ ਇੱਕ ਤੋਂ ਬਾਅਦ ਸਰੋਂ ਦੇ ਦਾਣੇ ਜਿਹਨੇ ਕੰਨਾਂ 'ਚ ਦਿੰਦੇ ਆ
ਹਾਂਜੀ ਆਹੀ ਆ ਬਸ, ਜਾਂ ਅੱਖਾਂ ਅੱਖਾਂ ਤੇ ਵੈਸੇ ਕੋਈ ਨਹੀਂ,
ਅੱਖਾਂ 'ਚ ਤਾਂ ਸੁਰਮਾ ਹੀ ਆ ਬਾਈ ਇੱਕ ਤਰ੍ਹਾਂ ਦਾ ਹਨਾ।
ਹਾਂਜੀ।
ਤੇ ਬਾਕੀ ਬਾਈ ਆਜੋ ਫਿਰ ਆਪਾਂ ਅੱਗੇ ਕੁਝ ਦੂਜਾ ਦਿਖਾ ਦਈਏ ਤੇ ਡਿਟੇਲ ਫਿਰ ਬਾਕੀ ਤੁਹਾਨੂੰ ਪੂਰੀ ਡਿਟੇਲ ਦੋਸਤੋ ਇੰਟਰਵਿਊ 'ਚ ਦੇਵਾਂਗੇ। ਇਹਦਾ ਆਪਾਂ ਬਾਈ ਤਾਰੀ ਦਾ ਮਹਾਂ ਨਾਲੇ ਤੁਹਾਨੂੰ ਫਾਰਮ ਦਿਖਾ ਦਈਏ, ਨਾਲੇ ਯਾਰ ਦੇ ਕੋਲ ਛਾਪਾ ਮਾਰ ਲਈਏ ਇੱਕਦਮ। ਤੇ ਇਹ ਆ ਗਿਆ ਬਾਈ ਆਪਣਾ
ਇਹ ਹੈਗਾ ਜੀ ਪਠਾਨ।
ਪਠਾਨ।
ਹਾਂਜੀ ਹਾਂਜੀ।
ਪਠਾਨ ਨਾ ਹੀ ਬੜਾ ਧੱਕੜ ਰੱਖਿਆ ਬਾਈ ਤਾਰੀ, ਕਿੱਥੋਂ ਭਾਲ ਕੇ ਰੱਖਿਆ ਨਾ?
ਬਸ ਵੀਰੇ ਵੈਸੇ ਨਾ ਜਿਵੇਂ ਇਹਦਾ ਡੀਨ ਰੋਲ ਦੇਖਿਆ, ਇਹ ਹਜੇ ਦੋ ਦੰਦ ਸਟਾਰਟ ਹੋਇਆ ਅਮਰਤ ਵੀਰੇ।
ਠੀਕ ਹੈ ਬਾਈ।
ਤੇ ਇਹਨੇ ਜਮਾ ਪ੍ਰੋਪਰ ਜਿਹੜੀ ਕਹਿੰਦੇ ਆ, ਦੇਖੋ ਆਪਾਂ ਕਹਿੰਦੇ ਆ ਅਠਾਹਠ ਹੂੰ ਵਿਦ ਸਕੇਲ ਵਾਲਾ ਹੈ ਜੀ, ਅਠਾਹਠ ਗੱਲਾਂ ਵਾਲਾ ਨਹੀਂ ਹੈਗਾ।
ਠੀਕ ਹੈ ਬਾਈ, ਸਕੇਲ ਵਾਲਾ।
ਹਾਂ, ਸਕੇਲ ਵਾਲਾ ਜੀ। ਕੋਈ ਬੰਦਾ
ਤੇ ਆ ਬਰੋਬਰ ਜੀ ਆ ਦੋਸਤੋ, ਤੁਸੀਂ ਚਲੋ ਆਪਾਂ ਬਾਹਰ ਜਦੋਂ ਕੱਢਿਆ ਹਨਾ ਤੁਹਾਨੂੰ ਚੈੱਕ ਕਰਕੇ ਵੀ ਦਿਖਾ ਦਿਆਂਗੇ।
ਤੇ ਉਹੀ ਚੀਜ਼ ਹੈ ਵੀ ਇਹਦਾ ਜਿਹੜਾ ਡੀਨ ਡੋਲ ਹੈ ਦੋ ਦੰਦ ਦੇ ਸਟਾਰਟ ਵੀ ਉਹ ਡੀਨ ਡੋਲ ਦੇ ਹਿਸਾਬ ਨਾਲ ਸੋਹਣਾ ਲੱਗਿਆ, ਇੱਕ ਅਲੱਗ ਜਿਹਾ ਨਾਮ ਜਿਹੜਾ ਕਿਸੇ ਘੋੜੇ ਦਾ ਹੈ ਨਹੀਂ। ਮੇਨ ਗੱਲ ਇਹ ਹੈਗੀ ਵੀ ਜਿਹੜਾ ਹੁਣ ਮਾਰਕੀਟ 'ਚ ਆਪਾਂ ਨਾਮ ਰੱਖਦੇ ਆ ਵੀਰੇ, ਜਿਹੜਾ ਹੋਰ ਘੋੜੇ ਦਾ ਹੋਵੇ ਨਾ, ਉਹ ਥੋੜਾ ਜਿਹਾ ਕੰਪੀਟੀਟਰ ਜਿਹਾ ਹੋ ਜਾਂਦਾ।
ਕੰਪੀਟੀਟਰ ਜਿਹਾ ਹੋ ਜਾਂਦਾ।
ਇਹਦਾ ਨਾਂ ਰੱਖਣ ਦਾ ਕਾਰਨ ਹੈ ਹਜੇ ਤੱਕ ਪਠਾਨ ਨਾ ਕਿਸੇ ਮਾਰਵਾੜੀ ਘੋੜੇ ਦਾ ਨਾਮ ਹੈ, ਨਾ ਕਿਸੇ ਨੁਕਰੇ ਘੋੜੇ ਦਾ ਨਾਮ।
ਇੱਕ ਨਾਮ ਵੀ ਰੋਹਬ ਜਿਹਾ ਵਾਲਾ ਆ ਗਿਆ ਬਾਈ ਤੇ ਵੱਖਰਾ ਨਾਮ ਵੀ ਆ ਗਿਆ ਹਨਾ। ਤੇ ਬਾਕੀ ਇਹਦਾ ਬਾਈ ਕੰਮ ਵੀ ਪਠਾਨਾਂ ਵਾਲਾ ਹੀ ਆ।
ਹਾਂਜੀ ਹਾਂਜੀ।
ਹੂੰ ਹਾਈਟ ਪੱਖੋਂ ਖੜਨੀ ਦੇਖੋ ਦੋਸਤੋ ਤੁਸੀਂ, ਜਿਵੇਂ ਹੁਣ ਖੁੱਲਾ ਖੜਾ ਹੈਗਾ ਤੇ ਆਪਣਾ ਪੂਰਾ ਐਨ ਜੱਚ ਕੇ ਖੜਾ ਟੌਰ ਨਾਲ ਬਾਈ।
ਹਾਂਜੀ ਹਾਂਜੀ।
ਹੂੰ ਬਾਕੀ ਬਾਈ ਬਰੀਕੀ ਇਹ 'ਚ ਵੀ ਬਹੁਤ ਆ ਹਨਾ।
ਹਾਂ, ਬਰੀਕੀ ਬਹੁਤ ਹੈ ਜੀ ਇਹਦੇ ਵਿੱਚ, ਨਾਲ ਨਾਲ ਵੀਰੇ ਬਰੀਕੀ, ਮਜ਼ਬੂਤੀ, ਹਰੇਕ ਚੀਜ਼ ਜਿਹੜਾ ਆਪਾਂ ਪੂਰੇ ਪੱਖ ਤੋਂ ਘੋੜਾ ਜੀ, ਜਿਵੇਂ ਸੁੰਬਾਂ ਤੋਂ ਲੈ ਕੇ ਤੁਸੀਂ ਕੰਨਾਂ ਤੱਕ ਦੇਖ ਲਓ ਇਹਨੂੰ। ਤੇ ਬਹੁਤ ਡਬਲ ਹੈ ਜੀ।
ਬਾਈ ਸੁੰਬ ਵੀ ਬਹੁਤ ਡਬਲ ਪਿਆ। ਠੀਕ ਆ ਬਾਈ, ਗਰਦਨ ਕਰਨ ਨੂੰ ਦੇਖ ਲਈਏ, ਗਰਦਨ ਕਰਨ ਨੂੰ ਵੀ ਕੋਈ ਕਮੀ ਪੇਸ਼ੀ ਨਹੀਂ ਬਾਈ ਹਨਾ।
ਵੱਡੀ ਗੱਲ ਇਹ ਹੈ ਅਮਰਤ ਬਾਈ, ਕੂਨਾ ਬਹੁਤ ਹੈ ਵੀ ਜਿਵੇਂ ਖੁੱਲਾ ਫਿਰਦਾ ਹੈਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਵੀ
ਇਹ ਇਹ ਤਾਂ ਵਧੀਆ ਸੀਲ ਸਾਊ ਆ ਬਾਈ।
ਹਾਂ, ਸੀਲ ਸਾਊ ਜੀ, ਸੀਲ ਸਾਊ। ਉਹ ਵੀ ਹੈ ਤਾਂ ਸੀਲ ਸਾਊ, ਜਿਹੜਾ ਬਸ ਹਰਕਤਾਂ ਕਰਦਾ ਆਪਦੇ ਨਾਲ ਹੀ ਕਰਦਾ ਜ਼ਿਆਦਾ, ਵੀ ਦੂਜੇ ਬੰਦੇ ਵਾਸਤੇ ਕੋਈ ਦਿੱਕਤ ਨਹੀਂ।
ਨਾਲ ਹੀ ਕਰਦਾ। ਠੀਕ ਆ ਬਾਈ। ਤੇ ਇਹ ਦਿੱਤਾ ਕੁਛ ਕੁੜੀਆਂ ਨੇ ਬਾਈ?
ਹਾਂਜੀ, ਇਹ ਤੋਂ ਵੀਰੇ ਦਸ ਕੁ ਘੋੜੀਆਂ ਵੇਟ ਹੋਈਆਂ ਹੁਣ। ਹਾਂਜੀ,
ਦਸ ਘੋੜੀਆਂ। ਸਰਵਿਸ ਹੁਣ ਬਾਈ ਇਹਦੀ ਵੀ ਓਪਨ ਹੈ?
ਹਾਂ, ਇਹਦੀ ਵੀ ਆਪਣਾ ਮੁਕਤਸਰ ਮੰਡੀ ਦੇ ਲਗਭਗ ਜੀ ਇਹਦਾ ਸਟਾਰਟ ਕਰਿਆ ਵੀ ਗੰਗਾਨਗਰ ਮੰਡੀ ਤੋਂ ਕੁਝ ਘੋੜੀਆਂ ਤੇ ਛੱਡਿਆ ਸੀਗਾ ਗੰਗਾਨਗਰ ਮੰਡੀ ਤੋਂ ਬਾਅਦ।
ਠੀਕ ਆ ਬਾਈ।
ਤੇ ਮੁਕਤਸਰ ਮੰਡੀ ਤੋਂ ਆਪਾਂ ਰੈਗੂਲਰ ਕਰਤਾ ਸੀ।
ਮੁਕਤਸਰ ਮੰਡੀ ਤੋਂ ਰੈਗੂਲਰ ਕਰਤਾ ਸੀ। ਇਹ ਕਿੰਨੀ ਫੀਸ ਤੇ ਚਲਾਈ ਜਾਂਦੇ?
ਇਹ ਇਕੱਤੀ ਹਜ਼ਾਰ ਰੁਪਏ ਤੇ।
ਇਹ ਇਕੱਤੀ ਹਜ਼ਾਰ ਤੇ ਚੱਲੀ ਜਾਂਦਾ। ਠੀਕ ਆ ਬਾਈ। ਬਾਕੀ ਬਾਈ ਸਵਾਰੀ ਸੂਰੀ ਤਾਂ ਨਹੀਂ ਇਹਨੇ ਤੇ ਲੱਗੇ ਹੋਣੇ ਕਰ?
ਇਹਦੇ ਸਵਾਰੀ ਵੀਰੇ ਤਰਵਾਤਾ ਛੋਟਾ ਤੋਰਾ ਕੱਲਾ।
ਠੀਕ ਆ ਬਾਈ।
ਬਸ ਛੋਟਾ ਵੈਸੇ ਹੀ ਤੋਰਨਾ ਸੀਗਾ, ਥੋੜਾ ਪਸ਼ੂ ਸਿਆਣਾ ਹੋ ਜਾਂਦਾ।
ਦੂਜੇ ਤਾਂ ਤੁਰਦੀ ਸੀਗੇ ਬਾਈ ਨਾ?
ਉਹ ਤੁਰਦੀ ਸੀ।
ਹੂੰ ਤੇ ਇਹ ਬਾਕੀ ਬਾਈ ਭੌਰੀਆਂ ਭੂਰੀਆਂ ਕਰਨੀ ਉਹ ਵੀ ਦੋਸਤੋ ਬਿਲਕੁਲ ਓਕੇ ਰਿਪੋਰਟ ਆ।
ਆਪਣੇ ਤਿੰਨੇ ਜਾਨਵਰ ਹੀ ਬਾਈ ਭੌਰੀਆਂ ਦੇ ਬਿਲਕੁਲ ਕਲੀਅਰ ਹੈ, ਕੰਠਮਣ ਦੇਵਮਣ ਪਲੱਸ ਆਪਣੇ ਕੋਲ ਜਿਹੜੀ ਆਪਸ਼ਨ ਆਉਂਦੀ ਹੈਗੀ ਬੈਸਟ ਦੀ, ਉਹ ਤਿੰਨੇ ਜਾਨਵਰਾਂ ਦੀ ਨਾਲ ਹੈ ਜੀ।
ਠੀਕ ਆ ਬਾਈ।
ਤੇ ਬਾਕੀ ਦੋਸਤੋ ਗੁਲਾਬੀਪਣ ਵੀ ਬਹੁਤ ਜ਼ਿਆਦਾ ਹੈ ਇਸ ਘੋੜੇ ਵਿੱਚ ਹਨਾ। ਤੇ ਆਜੋ ਬਾਈ ਹੁਣ ਆਪਾਂ ਦੂਜੇ ਜਾਨਵਰ ਵੀ ਦਿਖਾ ਦਈਏ।
ਹਾਂਜੀ ਹਾਂਜੀ, ਇੱਧਰ ਹੀ ਆ ਵੀਰੇ।
ਹੋਰ ਬਾਈ ਫਿਰ ਘੋੜੀਆਂ ਕਿੰਨੀਆਂ ਕਰ ਰੱਖੀਆਂ ਤਾਰੀ ਬਾਈ?
ਘੋੜੀਆਂ ਵੀਰੇ ਆਪਣੇ ਕੋਲੇ ਹੁਣ ਜਿਹੜੇ ਕੋਈ ਸੇਲ ਵਾਲੇ ਪਸ਼ੂ ਸੀਗੇ ਅਮਰਤ ਵੀਰੇ, ਉਹ ਤਾਂ ਕਰਤੇ।
ਹੂੰ।
ਹੁਣ ਜਿਹੜੀਆਂ ਪੱਕੀਆਂ ਕੁਛ ਰੱਖੀਆਂ ਵੀਆਂ ਉਹ ਰਹਿ ਗਈਆਂ ਜੀ।
ਠੀਕ ਆ ਬਾਈ, ਬਰੀਡਿੰਗ ਵਾਲੇ ਜਾਨਵਰ ਰਹਿ ਗਏ।
ਹਾਂਜੀ ਹਾਂਜੀ ਹਾਂਜੀ।
ਤੇ ਸੇਲ ਪਰਚੇਜ ਵਾਲਾ ਬਾਈ ਕਰਦੇ ਹੋ ਫਿਰ ਨਾਲ ਨਾਲ ਕੋਈ ਮਾੜਾ ਮੋਟਾ?
ਹਾਂ ਕਰਦੇ ਆ ਵੀਰੇ, ਕੋਈ ਥੋੜਾ ਬਹੁਤਾ ਪਰ ਜ਼ਿਆਦਾ ਨਹੀਂ।
ਹੂੰ। ਤੇ ਆਹ ਬਾਈ ਘੋੜੀ ਚ ਬਈ?
ਹਾਂਜੀ ਹਾਂਜੀ। ਇਹ ਘੋੜੀ ਆਪਣੀ ਪੁਰਾਣੀ ਘੋੜੀ ਹੈ ਬਾਈ ਜੀ, ਤੇ ਇਹ ਹੈਗੀ ਹੈ ਜੀ ਸਾਢੇ ਚੌਂਹਠ ਇੰਚ ਜੀ।
ਠੀਕ ਹੈ ਜੀ। ਸਾਢੇ ਚੌਂਹਠ ਇੰਚ। ਤੇ ਲਾਈਨ ਕਿਹੜੀ ਹੈ ਬਾਈ ਤਾਰੀ ਇਹਦੀ?
ਇਹਦੀ ਲਾਈਨ ਵੀਰੇ ਕਨਫਰਮ ਨਹੀਂ ਵੀ ਸ਼ਾਇਦ ਗੁਲਜ਼ਾਰ ਲਾਈਨ ਚੋਂ ਆਪਾਂ ਨੂੰ ਪਤਾ ਲੱਗਿਆ ਸੀਗਾ ਵੀ ਕਨਫਰਮ ਨਹੀਂ ਹੈਗੀ ਜੀ।
ਹੂੰ। ਠੀਕ ਆ ਬਾਈ।
ਹਾਂਜੀ, ਇਹਨੇ ਜਿਹੜੇ ਬੱਚੇ ਦਿੱਤੇ ਆ ਬਾਈ ਜੀ ਟੌਪ ਦਿੱਤੇ ਆ।
ਹੂੰ, ਬੱਚੇ ਵਧੀਆ ਚੰਗੇ ਦੇ।
ਜਿੰਨੇ, ਹਾਂ ਜਿੰਨੇ ਬੱਚਿਆਂ ਨੇ ਦਿੱਤੇ ਆ ਜੀ।
ਕਿੰਨੇ ਸੂਏ ਸੂਪੀ ਬਾਈ ਆਪਣੀ?
ਇਹ ਆਪਣੇ ਕੋਲੇ ਸੂਪੀ ਬਾਈ ਜੀ, ਇਹ ਚੌਥਾ ਸੂਆ ਹੁਣ ਸੂਈ ਸੀਗੀ ਆਪਣੇ ਘਰੇ, ਤੇ ਉਹ ਬੱਚੀ ਇੱਕ ਇਹਦੀ ਐਕਸਪਾਇਰ ਹੋ ਗਈ।
ਠੀਕ ਆ ਬਾਈ। ਹੂੰ।
ਬਹੁਤ ਚੰਗੀ ਬੱਚੀ ਸੀਗੀ ਜੀ, ਆਪਣੇ ਅਸੀਂ ਯੋਧੇ ਮੰਗਲ ਘੋੜੇ ਦੀ ਸੀਗੀ।
ਠੀਕ ਆ ਬਾਈ। ਠੀਕ ਆ ਬਾਈ, ਇੱਧਰ ਆਪਣੇ ਜੋਧੇ ਮੰਗਲ ਦੀ ਸੀ।
ਹਾਂਜੀ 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 ਹਾਂਜੀ
ਤੇ ਬਾਕੀ ਬਾਈ ਊਂ ਵੀ ਬ- ਚਲੋ ਜਿਹੜਾ ਚੰਗਾ ਜਾਨਵਰ ਆ ਬਾਈ ਹਨਾ, ਉਹ ਉਹਨੇ ਘਰੇ ਆਪਣੇ ਜੜਾਂ ਲਾ ਹੀ ਦੇਣੀਆਂ ਹੁੰਦੀਆਂ, ਚਲੋ ਵਾਹਿਗੁਰੂ ਦੀ ਕਿਰਪਾ ਨਾਲ ਬਾਈ।
ਹਾਂਜੀ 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 ਹਾਂਜੀ
ਤੇ ਸਵਾਰੀ ਸਵੂਰੀ ਤਾਂ ਬਾਈ ਵਧੀਆ ਕਰਾਉਂਦੀ ਹੋਣੀ ਆ।
ਹਾਂ ਹਾਂ, ਇਹ ਤੇ ਆਪਾਂ ਨੂੰ ਨਾ ਬ- ਅਮਰਤ ਕੀ ਗੱਲ ਸੀ ਬਾਈ, ਇਹ ਜਿਹੜੀ ਇਹ ਘੋੜੀ ਨੇ ਦੇਖੋ, ਇਹ ਜਿੱਥੇ ਜਿੱਥੇ ਰਹੀ ਪਹਿਲਾਂ ਇਹ ਰੇੜੇ ਜੁੜਦੀ ਰਹੀ ਘੋੜੀ।
ਹੂੰ। ਹੂੰ। ਅੱਛਾ ਬਾਈ।
ਇਹਦੀ ਜਿਹੜੀ ਅਸਲੀਅਤ ਸੀਗੀ ਵੀ ਬਹੁਤ ਘੱਟ ਰੇਟਾਂ 'ਚ ਰਹੀ ਘੋੜੀ ਇਹ।
ਹੂੰ। ਹੂੰ। ਹੂੰ।
ਇਹ ਮੈਂ ਚਲੋ ਇੱਕ ਗਿਫਟ ਤੌਰ ਤੇ ਕਹਿ ਲਈ ਜਾਂ ਆਪਣਾ ਵੀ ਸਬੱਬ ਬਣ ਗਿਆ, ਇੱਕ ਆਪਣੇ ਮਿੱਤਰ ਤੋਂ ਘੋੜੀ ਲੈ ਲਈ, ਪਰਚੇਜ ਕਰ ਲਈ ਜੀ।
ਹੂੰ। ਹੂੰ।
ਆਪਾਂ ਜਿੱਦੇ ਦੀ ਘੋੜੀ ਲਈ ਆ ਬਾਈ ਅਮਰਤ ਵੀਰੇ, ਨਾ ਤਾਂ ਆਪਾਂ ਇਹਦੇ ਕਦੇ ਰੱਸਾ ਪਾਇਆ, ਨਾ ਇਹਦੇ ਕਦੇ ਤੰਗ ਪਾਇਆ, ਵੀ ਇਹ ਜਿੱਦਾਂ ਆਰਾਮਦਾਇਕ ਜ਼ਿੰਦਗੀ ਜਿਉਣੀ ਆ ਆਪਦੀ।
ਹੂੰ। ਹੂੰ। ਹੂੰ।
ਤੇ ਆਪਣੇ ਕੋਲੇ ਇਹ ਸਟਾਰਟਿੰਗ ਤੋਂ ਜਿਹੜਾ ਪਹਿਲੀ ਵਛੇਰੀ ਦਿੱਤੀ ਇਹਨੇ ਕੋਹੀਨੂਰ ਘੋੜੇ ਤੋਂ, ਇਹਨੇ ਪਹਿਲੀ ਵਛੇਰੀ ਦਿੱਤੀ ਆਪਣੇ ਕੋਲ, ਜਿਹੜਾ ਜਿਹਦੀ ਲਾਈਨ ਹੈ ਜੀ ਨਾ ਆਪਣੀ ਸੂਰੇ ਵਾਲੀ ਸਾਰੀ ਗੁਲਜ਼ਾਰ ਦਾ ਬਾਪ, ਉਹ ਆਪਣੇ ਕੋਲ ਰਹਿ ਕੇ ਗਿਆ ਘੋੜਾ।
ਹੂੰ। ਹੂੰ। ਹਾਂ ਬਾਈ। ਠੀਕ ਆ ਬਾਈ।
ਉਸ ਘੋੜੇ ਦੇ ਘਰੇ ਆਪਣੇ ਘਰੇ ਇਹਨੇ ਵਛੇਰੀ ਦਿੱਤੀ ਪਹਿਲੀ, ਜਿਹੜੀ ਉਹ ਚਾਰ ਦੰਦ ਹੋਈ ਹੈ ਜੀ ਹੁਣ, ਪੈਂਹਠ ਪਲੱਸ ਹਾਈਟ ਹੈ ਜੀ ਉਹਦੀ।
ਹੂੰ। ਹੂੰ। ਠੀਕ ਆ ਬਾਈ।
ਦੂਜਾ ਬੱਚਾ ਜੀ ਇਹਦੀ ਪਠਾਨ ਹੈ, ਐਸੇ ਘੋੜੀ ਦਾ ਜੀ, ਇਸੇ ਘੋੜੀ ਤੋਂ ਪਠਾਨ ਹੈ ਜੀ।
ਠੀਕ ਆ ਬਾਈ। ਇਸੇ ਘੋੜੀ ਤੋਂ ਹੀ ਆ। ਅੱਛਾ ਬਾਈ, ਪਠਾਨ ਦੀ ਮਾਂ ਆ ਗਈ ਇਹ।
ਹਾਂਜੀ, ਪਠਾਨ ਦੀ ਮਾਂ ਹੈ ਜੀ ਇਹ।
ਹੂੰ।
ਤੇ ਤੀਜੀ ਬੱਚੀ ਜੇ ਤੁਹਾਨੂੰ ਮੈਂ ਇੱਕ ਹੋਰ ਦਿਖਾਉਣਾ ਬੱਚੀ, ਜਿਹੜੀ ਉਹਦੀ ਪਠਾਨ ਦੀ ਭੈਣ ਆ, ਜਮਾ ਸਕੀ ਮਾਂ ਕੰਨੀ ਵੀ ਪਿਓ ਕੰਨੀ ਵੀ, ਉਹ ਦੋ ਸਾਲ ਤੇ ਅੱਜ ਗਿਆਰਾਂ ਦਿਨਾਂ ਦੀ ਹੋ ਗਈ ਬਾਈ ਜੀ ਬੱਚੀ, ਤੇ ਤਰਸਠ ਪਲੱਸ ਹਾਈਟ ਹੈ ਜੀ ਉਹਦੀ।
ਹਾਂਜੀ। ਹੂੰ। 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 ਠੀਕ ਆ ਬਾਈ, ਉਹਦੀ ਵੀ ਮਤਲਬ ਹੀਰੇ ਮੋਤੀ ਪੈਦਾ ਕਰੇ ਆ ਬਾਈ।
ਹਾਂਜੀ ਆਪਾਂ ਬਿਲਕੁਲ ਜੀ ਬਿਲਕੁਲ। ਜਿਹੜਾ ਜੇ ਆਪਾਂ ਆਪਾਂ ਵੀਰੇ ਨੂੰ ਤੁਸੀਂ ਕਦੋਂ ਵੀ ਆਓ, ਕੋਈ ਵੀ ਵੀਰ ਆਵੇ, ਆਹ ਘੋੜੀ ਦੇ ਤੁਹਾਨੂੰ ਨਾ ਕਦੇ ਕੋਈ ਰੱਸਾ ਪਾਇਆ ਮਿਲ ਜੇ ਜਾਂ ਕੁਝ ਵੀ, ਇਹਨੂੰ ਜਿੰਨਾ ਅਸੀਂ ਆਰਾਮਦਾਇਕ ਜ਼ਿੰਦਗੀ ਦੇ ਸਕਦੇ ਹਾਂ ਉਨੀ ਦਿੱਤੀ ਹੈ ਵੀਰੇ।
ਹੂੰ। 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 ਹੂੰ, ਮਤਲਬ ਸੇਵਾ ਵੀ ਹੈ ਬਾਈ ਇੱਕ।
ਤੇ ਇਹਨੇ ਕਰਮ ਵਾਲੀ ਨੇ ਵਿਚਾਰੀ ਨੇ ਆਪਣੇ ਤੋਂ ਲੁਕੋਇਆ ਕੁਛ ਨਹੀਂ। ਦੇਖੋ ਅੱਜ ਤਾਂ ਹੁਣ ਆਪਾਂ ਨੂੰ ਸੇਵਾ ਕਰਨ ਦਾ ਹੱਕ ਹੈ ਜਦੋਂ ਆਪਣੇ ਘਰੇ ਜਾਨਵਰ ਐਡੇ ਐਡੇ ਦਿੱਤੇ, ਪਰ ਜਦੋਂ ਇਹਨੇ ਜਾਨਵਰ ਦਿੱਤੇ ਨਹੀਂ ਸੀਗੇ ਆਪਣਾ, ਉਦੋਂ ਵੀ ਇਹਦਾ ਵੀ ਮੋਹ ਪ੍ਰੇਮ ਹੀ ਪਤਾ ਨਹੀਂ ਘੋੜੀ ਨਾਲ ਕਿੱਦਾਂ ਦਾ ਸੀਗਾ ਵੀ ਇਹਨੂੰ ਜ਼ਿਆਦਾ ਕਦੇ ਤੰਗ ਤੰਗੀ ਪੇਸ਼ੀ ਵਾਲਾ ਕੰਮ ਕਰੇ ਹੀ ਨਹੀਂ ਘੋੜੀ ਦਾ।
ਹੂੰ। ਹੂੰ, ਸਹੀ ਗੱਲ ਆ ਬਾਈ। ਹੂੰ। ਹੂੰ।
ਤੇ ਉਸ ਦਿਨ ਦਾ ਵੀ ਹੁਣ ਇਹਨੇ ਵਾਹਿਗੁਰੂ ਨੇ ਕਿਰਪਾ ਕਰੀ ਚਲੋ ਵੀ ਇਹ ਬਚ ਗਈ ਵੀਰੇ, ਬਹੁਤ ਔਖੀ ਘੋੜੀ ਬਚੀ। ਆਪਣਾ ਜਿਹੜਾ ਬੱਚਾ ਮਰ ਗਿਆ ਸੀਗਾ ਉਸ ਤੋਂ ਬਾਅਦ ਪੀਲੀਆ ਹੋ ਗਿਆ ਸੀ, ਅਟੈਕ ਵਗੈਰਾ ਆ ਗਿਆ ਸੀ।
ਹੂੰ।
ਚਲੋ ਬਾਕੀ ਪਰਮਾਤਮਾ ਦੀ ਕਿਰਪਾ ਜਿਹੜਾ ਇਹਨਾਂ ਬਚ ਰਹੀ।
ਅੱਛਾ ਬਾਈ ਤੇਰੀ। ਹਾਂ ਚਲੋ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਜੜਾਂ ਲਾਉਣ ਵਾਲੀ ਕਰਮ ਵਾਲੀ ਇਹੀ ਆ ਬਾਈ ਹਨਾ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਬਾਈ।
ਤੇ ਆਹ ਘੋੜੀ ਤਾਂ ਬਾਈ ਹੌਲੀ ਹੌਲੀ ਖੇਡ ਕੇ ਹਟੀ ਆ ਲੱਗਦਾ ਹਨਾ, ਮੱਥੇ 'ਚ ਰੰਗ ਲੱਗਿਆ ਪਿਆ।
ਇਹ ਕੱਲ ਬੱਚਿਆਂ ਨੇ ਲਾਤਾ ਸੀਗਾ ਰੰਗ।
ਹੂੰ। ਤੇ ਇਹ ਬਾਈ ਕਿਹੜੀ ਲਾਈਨ 'ਚੋਂ ਆ ਗਈ ਤਾਰੀ ਬਾਈ?
ਇਹ ਵੀਰੇ ਜੈਵੀਰ ਘੋੜੇ ਦੀ ਆ ਗਈ, ਤੇ ਇਹਦੀ ਮਾਂ ਜਿਹੜਾ ਮਿੰਟੂ ਕੋਲ ਸੂਰਜ ਘੋੜਾ ਸੀਗਾ ਜੀ ਉਹਦੀ ਸੀਗੀ।
ਠੀਕ ਹੈ ਜੀ। ਹੂੰ।
ਇਹ ਚਾਰ ਦੰਦ ਹੈ ਜੀ, ਪੈਂਹਠ ਪਲੱਸ ਹਾਈਟ ਹੈ ਜੀ ਇਹਦੀ।
ਠੀਕ ਹੈ ਜੀ। ਇਹਦੀ ਪੈਂਹਠ ਪਲੱਸ ਹਾਈਟ ਆ ਬਾਈ।
ਹਾਂਜੀ
ਤੇ ਹੁਣ ਕਿਵੇਂ ਆ ਬਾਈ, ਖਾਲੀ ਕਿ ਗੱਭਣ?
ਇਹ ਬਾਈ ਚਾਰ ਮਹੀਨਿਆਂ ਦੀ ਘੋੜੀ ਗੱਭਣ ਹੈਗੀ, ਪਾਰਸ ਘੋੜੇ ਤੋਂ ਭਿੰਦੇ ਵਾਲੇ ਤੋਂ।
ਠੀਕ ਆ ਬਾਈ, ਇਹ ਬਾਈ ਪਿੰਦੇ ਵਾਲੇ ਤੋਂ ਗੱਭਣ ਹੈ। ਤੇ ਬਾਕੀ ਬਾਈ ਹਾਈਟ ਵੀ ਚੰਗੀ ਆ, ਵਧੀਆ ਚਲੋ। ਤੇ ਇਹ ਬਾਈ ਫਿਰ ਆਪਣਾ ਕਿੰਨੇ ਟਾਈਮ ਦੀ ਹੋ ਗਈ? ਪਹਿਲਾਂ ਸੂਈ ਆਪਣੇ ਕੋਲੇ?
ਨਹੀਂ ਵੀਰੇ, ਇਹ ਆਪਾਂ ਪਰਚੇਜ ਕੀਤੀ ਹੈਗੀ।
ਹੂੰ, ਠੀਕ ਆ ਬਾਈ। ਇਹ ਵੀ ਘਰੀ ਰੱਖੀ ਹੋਈ ਆ?
ਇਹ ਵੀ ਬਸ ਬੱਕੀ ਰੱਖ ਲਈ ਜੀ ਬੱਚਿਆਂ ਤੇ।
ਪੱਕੀ ਬੱਚਿਆਂ ਤੇ ਰੱਖ ਲਈ ਬਾਈ।
ਹਾਂਜੀ ਹਾਂਜੀ।
ਹੂੰ, ਚਲੋ ਬਾਈ ਵਧੀਆ ਵਧੀਆ। ਤੇ ਆਹ ਬਾਈ ਇੱਧਰ ਨੁਕਰੀ ਆ ਗਈ ਬੱਚੀ?
ਹਾਂ, ਇਹ ਚਾਰ ਦੰਦ ਜਿਹੜੀ ਮੈਂ ਤੁਹਾਨੂੰ ਆਪਣਾ ਕਿ ਗੁਲਜ਼ਾਰ ਦੀ ਭੈਣ ਕਹਿੰਦਾ ਸੀ ਪਿਓ ਕਹਿੰਦੇ।
ਹਾਂਜੀ।
ਇਹਦੇ ਨਾਲ ਕੀ ਹੋ ਗਿਆ, ਇਹਦੇ ਨਾਲ ਇਹਦਾ ਹੀ ਬਸ਼ੇਰਾ ਮਰਿਆ ਜੀ।
ਅੱਛਾ ਬਾਈ।
ਜੋਦੇ ਮੰਗਲ ਦਾ ਬੱਚਾ ਸੀਗਾ ਜੀ, ਪਹਿਲੀ ਵਾਰ ਸੂਈ ਸੀ, ਇਹਦਾ ਬੱਚਾ ਮਰਿਆ ਜੀ। ਉਦੋਂ ਬਾਅਦ ਇਹ ਘੋੜੀ ਮੰਨ ਕੇ ਪੀਲੀਆ ਹੋ ਗਿਆ ਤੇ ਡੀਹਾਈਡਰੇਟ ਹੋ ਗਈ ਵੀ ਹਜੇ ਵੀ ਹਾਂ, ਹਜੇ ਜ਼ਿਆਦਾ ਹੇਰ ਬੈ ਜੀ, ਹਜੇ ਵੀ ਕਮਜ਼ੋਰੀ ਆ ਘੋੜੀ।
ਦਿਖਦੀ ਆ ਬਾਈ, ਹੇਰਬਾ ਹੋ ਗਿਆ ਇਹਨੂੰ।
ਹੂੰ। ਤੇ ਇਹਦੇ ਮੰਨ ਕੇ ਚਲੋ ਹਾਈਟ ਹੁਣ ਪ੍ਰੋਪਰ ਅੰਦਰ ਦਿਸ ਨਹੀਂ ਰਹੀ ਘੋੜੀ ਦੀ। ਤੇ ਚਲੋ ਪ੍ਰਮਾਤਮਾ ਕਰੂਗਾ ਭਲੀ।
ਹਾਂ ਬਾਈ, ਚਲੋ ਹੌਲੀ ਹੌਲੀ ਇਹ ਵੀ ਬਹਾਲ ਹੋ ਜੂਗੀ। ਤੇ ਚਲੋ ਬਾਈ ਇਹ ਵੀ ਆਪਣੇ ਤਰ੍ਹਾਂ ਹਨਾ ਬਾਈ, ਇਹਨਾਂ ਨੂੰ ਵੀ ਹੋ ਜਾਂਦਾ ਬੱਚੇ ਦਾ ਕੋਈ ਕੁਝ।
ਇਹ ਬੱਚੀ ਆ ਗਈ ਅਮਰਤ ਵੀਰੇ, ਜਿਹੜੀ ਮੈਂ ਤੁਹਾਨੂੰ ਗੱਲ ਕਰਦਾ ਸੀ, ਪਠਾਨ ਦੀ ਸਕੀ ਭੈਣ।
ਠੀਕ ਆ ਬਾਈ, ਇਹ ਪਠਾਨ ਦੀ ਭੈਣ ਆ ਗਈ।
ਬਿਲਕੁਲ ਜੀ।
ਤੇ ਇਹ ਵੀ ਆਪਣੀ ਮਾਂ ਇਹਦੀ
ਉਸੇ ਮਾਂ ਦੀ, ਉਸੇ ਪਿਓ ਦੀ।
ਠੀਕ ਹੈ।
ਬਸ ਫਰਕ ਇਹਨਾਂ ਦਾ ਇਹ ਅੱਖੋਂ ਬਿੱਲੀ ਹੈ ਜੀ ਤੇ ਉਹ ਅੱਖੋਂ ਮੰਨ ਕੇ ਚੱਲੋ ਕਾਲਾ ਹੈ ਪਠਾਨ।
ਹੂੰ, ਪਠਾਨ ਕਾਲਾ, ਇਹ ਬਿੱਲੀ ਆ ਗਈ।
ਤੇ ਇਹ ਵੀ ਆਪਦੀ ਮੰਨ ਕੇ ਚਲੋ ਪੰਜ ਛੇ ਸਾਲ ਚ ਪ੍ਰਮਾਤਮਾ ਵਾਹਿਗੁਰੂ ਰੱਖੇ ਸਾਥ ਤੇ ਬਹੁਤ ਵੱਡੀ ਘੋੜੀ ਹੋ ਕੇ ਨਿਖਰਨਾ ਜੀ। ਹਾਂਜੀ।
ਤੇ ਇਹਦਾ ਆਪਣਾ ਇਹਦੀ ਹਾਈਟ ਬਾਈ ਪੈਂਹਠ ਇੰਚ?
ਇਹਦੀ ਨਹੀਂ ਵੀਰੇ, ਇਹਦੀ ਤਰੇਹਠ ਇੰਚ ਦੇ ਲਮਸਮ ਹਾਈਟ ਹੈ ਜੀ, ਹਜੇ ਦੋ ਸਾਲ ਤੇ ਇਹ ਗਿਆਰਾਂ ਦਿਨਾਂ ਦੀ ਹੋਈ ਹੈ।
ਹਾਂਜੀ ਹਾਂ, ਤਰੇਹਠ ਇੰਚ, ਠੀਕ ਆ ਬਾਈ। ਤੇ ਬਾਕੀ ਬਾਈ ਚਲੋ ਇਹ ਵੀ ਬਹੁਤ ਚੰਗੀ ਬਣੂਗੀ ਹਨਾ।
ਹਾਂਜੀ।
ਤੇ ਇਹਨੂੰ ਤਾਂ ਨਹੀਂ ਦਿੱਤਾ ਹਲੇ ਘੋੜਾ?
ਇਹਨੂੰ ਨਹੀਂ ਜੀ, ਇਹਨੂੰ ਹਜੇ ਆਪਾਂ ਵੀਰੇ ਛੇ ਮਹੀਨੇ ਗੈਪ ਹੋਰ ਦੇਵਾਂਗੇ। ਛੇ ਮਹੀਨੇ ਤੋਂ ਬਾਅਦ ਵੀ ਕਹਿਣ ਦਾ ਭਾਵ ਜਾਂ ਅਗਲੀ ਫਰਵਰੀ ਵਗੈਰਾ ਚ ਤੇ ਜਾਂ ਆਹ ਆਪਣੇ ਦਸਵੇਂ ਮਹੀਨੇ ਚ ਜੇ ਦੋ ਦੰਦ ਲੱਗ ਗਈ ਤਾਂ।
ਠੀਕ ਹੈ ਬਾਈ।
ਹਾਂਜੀ।
ਇਹਨੂੰ ਫਿਰ ਆਪਣਾ ਉਹ ਦੂਜਾ ਤੇ ਇਰਾਦਾ ਬਾਈ ਇੱਧਰ?
ਜੋਧਾ ਮੰਗਲੀ ਜੀ।
ਜੋਧਾ, ਜੋਧਾ ਮੰਗਲ। ਤੇ ਇਹ ਦੋਸਤੋ ਬਾਈ ਤਾਰੀ ਕੋਲੇ ਤਿੰਨ ਘੋੜੇ ਨੇ ਜੀ, ਇੱਕ ਆ ਮਾਰਵਾੜੀ ਆ ਤੇ ਇੱਕ ਹੋ ਗਿਆ ਆਪਣਾ ਨੁਕਰਾ ਜੋਧਾ ਮੰਗਲ ਤੇ ਇੱਕ ਹੋ ਗਿਆ ਆਪਣਾ ਨੁਕਰਾ ਪਠਾਨ। ਪਠਾਨ ਦੀ ਫੀਸ ਇਕੱਤੀ ਹਜ਼ਾਰ ਰੁਪਿਆ ਤੇ ਇਹਨਾਂ ਦੋਨਾਂ ਦੀ ਹੈਗੀ ਹੈ ਜੀ ਇੱਕੀ ਇੱਕੀ ਹਜ਼ਾਰ ਰੁਪਿਆ। ਸੇਲ ਵਾਲਾ ਦੋਸਤੋ ਕੋਈ ਜਾਨਵਰ ਹੈ ਨਹੀਂ, ਨਹੀਂ ਤਾਂ ਤੁਹਾਨੂੰ ਉਹ ਵੀ ਜ਼ਰੂਰ ਦਿਖਾਉਂਦੇ। ਤੇ ਉਹ ਵੈਸੇ ਬਾਈ ਲੈਣ ਦੇਣ ਕਰ ਲੈਂਦਾ, ਜੇ ਕਿਸੇ ਭਰਾ ਨੇ ਕੋਈ ਘੋੜੀ ਵੇਚਣੀ ਬੂਚਣੀ ਆ ਬਾਈ।
ਹਾਂਜੀ ਹਾਂਜੀ।
ਤਾਂ ਉਹ ਕਰ ਸਕਦਾ ਸੰਪਰਕ।
ਹਾਂ ਬਿਲਕੁਲ ਜੀ, ਬਿਲਕੁਲ ਬਾਈ।
ਵੇਚਣ ਵਾਲੇ ਵੀਰ ਕਰ ਸਕਦੇ ਆ ਦੋਸਤੋ। ਤੇ ਬਾਕੀ ਹੋਰ ਇੱਧਰ ਮੇਰੇ ਖਿਆਲ ਮਿੱਤਰ ਪਿਆਰੇ ਦੂਜੇ ਵੀ ਆਪਣੇ ਆਏ ਬੈਠੇ ਸਾਰੇ ਹਨਾ?
ਬੈਠੇ ਆਪਣੇ ਭਰਾ ਅੰਦਰ ਸਾਰੇ।
ਤੇ ਬਾਈ ਮੈਨੂੰ ਹੁਣ ਘੋੜਿਆਂ ਦਾ ਐਂ ਦੱਸ ਦੇ ਵੀ ਜੇ ਕੋਈ ਭਰਾ ਚੈੱਕ ਪਾਸ ਵਗੈਰਾ ਕਰਾ ਕੇ ਲੈਣਾ ਚਾਹੁੰਦਾ ਤਾਂ ਸਟੇਬਲ ਵਗੈਰਾ ਦਾ ਹੈਗਾ?
ਬਿਲਕੁਲ ਜੀ ਬਿਲਕੁਲ, ਕੋਈ ਦਿੱਕਤ ਹੀ ਨਹੀਂ ਵੀਰੇ। ਦੇਖੋ ਪਹਿਲਾਂ ਫੈਸਿਲਿਟੀ ਤੇ ਬਾਅਦ ਚ ਸਰਵਿਸ। ਜੇ ਆਪਾਂ ਫੈਸਿਲਿਟੀ ਨਹੀਂ ਦੇ ਸਕਦੇ ਫਿਰ ਆਪਾਂ ਨੂੰ ਫੀਸ ਲੈਣ ਦਾ ਵੀ ਕੋਈ ਹੱਕ ਨਹੀਂ। ਦੇਖੋ ਉਹ ਹੁਣ ਕੀ ਕਾਰਨ ਹੈ ਜੀ, ਬੰਦਾ ਸੌ ਡੇਢ ਸੌ ਦੋ ਸੌ ਕਿਲੋਮੀਟਰ ਚੱਲ ਕੇ ਆਇਆ, ਆਪਣੇ ਕੋਲ ਘੋੜੀ ਬੰਨਣ ਨੂੰ ਥਾਂ ਨਹੀਂ, ਆਪਾਂ ਕਹਦੇ ਵੀ ਜੰਪ ਦਵਾ ਵੀਰੇ ਯਾਰ ਦੁਬਾਰਾ ਲਿਆਈ, ਉਹ ਅਗਲੇ ਨੂੰ ਖੇਚਲਾ ਵੱਧਦੀ ਹੈ, ਆਪਣੇ ਕੋਲ ਕੋਈ ਚੱਕਰ ਨਹੀਂ ਵੀਰੇ, ਘੋੜੀ ਚਾਹੇ ਸਿੱਧੀ ਜਿਹੀ ਪੰਜਾਬੀ 'ਚ ਗੱਲ ਇਹ ਆ, ਕੋਈ ਆਪਾਂ ਇੱਕ ਘੋੜਾ ਨਹੀਂ ਦੇਣਾ, ਕੋਈ ਦੋ ਨਹੀਂ ਦੇਣੇ।
ਖੇਚਲਾ ਵੱਧ ਜਾਂਦੀ ਹੈ।
ਜਿੰਨੇ ਦਿਨ ਘੋੜੀ ਹੀਟ ਰੱਖੂਗੀ ਤੇ ਜਿੰਨਾ ਚਿਰ ਆਪਾਂ ਡਾਕਟਰ ਨਾਲ ਸਲਾਹ ਲੈ ਕੇ ਚਾਰ ਘੋੜੇ ਲਵੇ, ਪੰਜ ਲਵੇ, ਇੱਕ ਲਵੇ, ਦੋ ਲਵੇ, ਚਾਹੇ ਕਿੰਨੇ ਮਰਜ਼ੀ ਲੈ ਜੇ ਜੀ, ਜਿੰਨਾ ਚਿਰ ਘੋੜੀ ਫਾਰਮ ਤੇ ਹੀਟਰਾ ਛੱਡੂਗੀ, ਆਪਣੇ ਕੰਨਿਓ ਘੋੜੀ ਇੱਥੇ ਰੱਖਣ ਦੀ ਕੋਈ ਦਿੱਕਤ ਨਹੀਂ।
ਕੋਈ ਦਿੱਕਤ
ਨਾ ਜੀ, ਘੋੜੇ ਦੇ ਪਲੱਸ ਬੰਦੇ ਦੀ ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਹਾਂਜੀ ਚਲੋ ਬਹੁਤ ਵਧੀਆ ਤਾਰੀ ਬਾਈ, ਤੇ ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਤੁਹਾਨੂੰ ਵੀ ਬਾਈ।
ਹਾਂਜੀ।
ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹਾਂਜੀ, ਤੇ ਤੁਸੀਂ ਦੋਸਤੋ ਵੀਡੀਓ ਅੱਗੇ ਸ਼ੇਅਰ ਕਰ ਦਿਓ, ਆਪਣੇ ਸਾਰੇ ਭਰਾਵਾਂ ਨਾਲ ਵੀਡੀਓ ਸਾਂਝੀ ਕਰ ਦਿਓ ਘੋੜੇ ਵਾਲਿਆਂ ਨਾਲ। ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਤਾਰੀ ਦੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ। ਬਹੁਤ ਬਹੁਤ ਧੰਨਵਾਦ ਜੀ ਸਾਰੇ ਭਰਾਵਾਂ ਦਾ।